ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਾਂ ਵਧਾਈਆਂ ਹੋਣ। ਤੇ ਹੁਣ ਆਪਾਂ ਚੱਲਦੇ ਹਾਂ, ਪਹਿਲਾਂ ਪਟਿਆਲੇ ਜਾਵਾਂਗੇ, ਮੱਥਾ ਟੇਕਾਂਗੇ। ਪਟਿਆਲੇ ਤੋਂ ਬਾਅਦ ਜਾਣਾ ਆਪਾਂ ਛਿੰਟਾਂ ਵਾਲੇ, ਛਿੰਟਾਂ ਵਾਲੇ ਤੋਂ ਫਿਰ ਵਾਪਸ 2:30 ਵਜੇ ਆਵਾਂਗੇ ਪਟਿਆਲੇ ਤੇ ਕੱਪੜੇ ਵੀ ਖਰੀਦਣੇ ਨੇ ਤੇ ਮਿਲਾਂਗੇ ਤੁਹਾਨੂੰ ਨੌਜਵਾਨਾਂ ਨੂੰ। ਬਲੌਗ ਨਾਲ ਜੁੜੇ ਰਹੋ। ਚੱਲ ਪਈ। ਹਾਂਜੀ, ਆਇਆ ਟਿੰਮੀ, ਉਰੇ ਆ ਜਾ। ਤੇ ਆਲੂ ਚੁਗਣ ਤੋਂ ਰਹਿੰਦੇ ਨੇ ਅੱਧਾ ਕੁ ਕਿੱਲਾ ਤੇ ਹਲ ਮਾਰ ਕੇ ਅੱਜ ਕੰਮ ਨਿਬੜ ਜੂਗਾ, ਆਲੂਆਂ ਦਾ ਫਾਈਨਲ ਹੋ ਜੂਗਾ। ਤੇ ਟਿੰਮੀ ਬਾਹਰ ਕੋਈ ਡੌਗ ਆ ਗਿਆ ਹੋਣਾ, ਉਹਨੂੰ ਭੌਂਕ ਰਹੀ ਆ। ਚਲੋ ਆਪਾਂ ਚੱਲਦੇ ਆ ਸ਼ਹਿਰ ਨੂੰ ਹੁਣ ਜੁੜੇ। ਹਾਂ ਜੀ, ਡੀਜ਼ਲ ਪਵਾ ਰਹੇ ਹਾਂ ਪੰਪ ਤੇ। ਤੂੰ ਦੱਸ।
ਵਧੀਆ, ਕਿੰਨੇ ਦਾ ਪਾਣਾ ਜੀ?
ਹਾਂਜੀ ਮਿੱਤਰ ਪਿਆਰਿਓ, ਪਹਿਲਾਂ ਹੁਣ ਮੱਥਾ ਟੇਕਾਂਗੇ ਭੋਲੇਨਾਥ ਦੇ, ਫਿਰ ਚੱਲਾਂਗੇ ਛਿੰਟਾਂ ਵਾਲੇ। ਪਟਿਆਲੇ ਪਹੁੰਚ ਗਏ ਜੀ ਆਪਾਂ। ਹਾਂਜੀ, ਪਟਿਆਲੇ ਆ ਗਏ, ਹੁਣ ਆਪਾਂ ਮੱਥਾ ਟੇਕਦੇ ਹਾਂ ਪਹਿਲਾਂ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਹਾਂ ਆਪਾਂ ਛਿੰਟਾਂ ਵਾਲੇ। ਤੇ ਨੌਜਵਾਨੋ, ਮੱਥਾ ਟੇਕਿਆ ਕਰੋ, ਮੰਮੀ ਡੈਡੀ ਦਾ ਕਹਿਣਾ ਮੰਨਿਆ ਕਰੋ ਯਾਰ। ਬਾਕੀ ਪਿਆਰ ਆ ਤੁਹਾਨੂੰ, ਆਵਦੇ ਪੇਪਰਾਂ ਦੀ ਤਿਆਰੀ ਕਰੋ ਕੱਢ ਕੇ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਹਾਂ ਆਪਾਂ ਜੀ ਛਿੰਟਾਂ ਵਾਲੇ। ਤੇ ਇਹੀ ਜੀ ਸੜਕ ਤੇ ਗੱਡੀ ਚਲਾਉਣ ਦਾ ਸਵਾਦ ਆਉਂਦਾ, ਐਨ ਖਾਲੀ ਪਿਆ ਰੋਡ, ਇਹੋ ਜਿਹੇ ਤੇ ਨਜ਼ਾਰਾ ਆਉਂਦਾ ਏ। ਹਾਂਜੀ, ਛਿੰਟਾਂ ਵਾਲੇ ਆ ਗਏ ਆਪਾਂ। ਹਾਂਜੀ, ਛਿੰਟਾਂ ਵਾਲੇ ਗਏ ਤੀ ਆਪਾਂ ਤੇ ਮੈਂ ਕਿਹਾ ਨਾਭੇ ਚ ਨੂੰ ਐ ਕਾਹਨੂੰ ਲੰਘਣਾ ਏ, ਹੁਣ ਮੱਥਾ ਇੱਥੇ ਵੀ ਟੇਕ ਚੱਲਦੇ ਆ। ਹੋਰ ਦੱਸੋ, ਠੀਕ ਹੋ ਜਿਗਰ ਦੇ ਟੋਟਿਓ? ਪਟਿਆਲੇ ਆ ਜਾਊਂਗਾ ਮੈਂ 1 ਵਜੇ ਤੱਕ। ਹਾਂਜੀ, ਬਾਜ਼ਾਰ ਚ ਆ ਜੀ ਨਾਭੇ, ਚੱਲਦੇ ਆ ਹੁਣ ਪਟਿਆਲੇ ਨੂੰ। ਹਾਂਜੀ ਮਿੱਤਰ ਪਿਆਰਿਓ, ਨਾਭੇ ਆ ਹੁਣ ਜਾਣ ਲੱਗਿਆ ਸੀ ਪਟਿਆਲੇ ਨੂੰ ਤੇ ਆਪਣੇ ਭਤੀਜ ਮਿਲ ਗਏ। ਭਤੀਜ ਹੁਣ ਟਿਊਸ਼ਨ ਜਾਣ ਲੱਗੇ ਸੀ। ਘਰੇ ਠੀਕ ਨੇ ਯਾਰ?
ਠੀਕ ਨੇ ਸਾਰੇ।
ਓਕੇ ਆ ਗੱਲਬਾਤ ਆ? ਖਾਣਾ ਪੀਣਾ ਤਾਂ ਨਹੀਂ ਕੁਛ ਪੁੱਤ?
ਨਾ ਜੀ, ਤੁਸੀਂ ਦੱਸੋ।
ਨਾ ਤੂੰ ਦੱਸ।
ਨਾ ਜੀ ਨਾ।
ਸੰਗਿਓ ਨਾ, ਲੱਭ ਜੂਗਾ ਤੁਹਾਨੂੰ। ਹਾਂ, ਹੋਰ ਦੱਸ, ਘਰ ਪਰਿਵਾਰ ਓਕੇ ਆ ਰਿਪੋਰਟ?
ਐਨ ਓਕੇ ਰਿਪੋਰਟ।
ਮੱਥਾ ਟੇਕ ਆਏ ਤੀ?
ਹਾਂਜੀ, ਹਾਂਜੀ।
ਆ ਜਾਓ ਵੀ ਮੁੰਡਿਓ। ਹਾਂਜੀ, ਚੱਲਦੇ ਆ ਹੁਣ ਆਪਾਂ ਪਟਿਆਲੇ ਨੂੰ। ਹਾਂਜੀ, ਪਟਿਆਲੇ ਆ, ਟੇਲਰ ਕਹਿੰਦਾ 5 ਕੁ ਮਿੰਟ ਤੱਕ ਆਉਂਗਾ। ਚਲੋ। ਹਾਂਜੀ ਮਿੱਤਰ ਪਿਆਰਿਓ, ਕੱਪੜੇ ਫੜ ਲਿਆਇਆ ਮੈਂ। ਮਤਲਬ ਰਸ਼ ਬਹੁਤ ਸੀਗਾ ਯਾਰ ਬਾਜ਼ਾਰ 'ਚ, ਬਹੁਤ ਭੀੜ ਭੜੱਕਾ ਏ, ਜਿਵੇਂ ਬਹੁਤ ਰਸ਼ ਆ, ਕਹਿਣ ਦਾ ਭਾਵ ਉੱਪਰ ਦੇ ਉੱਪਰ, ਮਤਲਬ ਬਹੁਤ ਜ਼ਿਆਦਾ ਰਸ਼ ਸੀਗਾ ਯਾਰ। ਤੇ ਹੁਣ ਚੱਲਦੇ ਆ ਆਪਾਂ 22 ਨੰਬਰ ਫਾਟਕ, ਉੱਥੋਂ ਸਿਸਟਮ ਲੈ ਕੇ ਆਪਾਂ ਫਿਰ ਪਿੰਡ ਨੂੰ ਚੱਲਾਂਗੇ ਮਿੱਤਰ ਪਿਆਰਿਓ। ਤੇ ਚੱਲਦੇ ਆਂ ਜੀ ਹੁਣ ਆਪਾਂ 22 ਨੰਬਰ, ਉਸ ਤੋਂ ਬਾਅਦ ਚੱਲਾਂਗੇ ਪਿੰਡ ਨੂੰ। ਕੱਪੜੇ ਮਿਲ ਗਏ ਆਪਣੇ, ਸਟਿਚਿੰਗ ਹੋ ਗਏ ਕੁੜਤੇ ਪਜਾਮੇ। ਹੁਣ ਥੋੜ੍ਹੇ ਕਹਿਣੇ ਹੁੰਦੇ ਕੁੜਤੇ ਪਜਾਮੇ ਪਾਇਆ ਕਰ, ਹੁਣ ਕੁੜਤੇ ਪਜਾਮੇ ਪਾਇਆ ਕਰਦੇ ਨੇ ਭਤੀਜ ਭਤੀਜੀ ਮਿੱਤਰ ਪਿਆਰੇ। ਹੁਣ ਚੱਲਦੇ ਆਂ ਜੀ ਆਪਾਂ। ਹਾਂਜੀ ਦੋਸਤੋ, 22 ਨੰਬਰ ਆ ਗਏ ਆਪਾਂ ਤੇ ਜਾਣਾ ਸੀਗਾ ਯਾਰ ਉਧਰ, ਕੀ ਨਾਮ ਆ, ਪੋਲੋ ਗਰਾਊਂਡ, ਪਰ ਉੱਥੇ ਜਾਮ ਇੰਨਾ ਲੱਗਿਆ ਪਿਆ, ਟ੍ਰੈਫਿਕ ਇੰਨੀ ਆ ਯਾਰ, ਫਿਰ ਮੈਂ ਲੰਘਿਆ ਆ। ਮੈਂ ਕਿਹਾ ਇੱਥੇ ਘੰਟਾ ਖੰਡ ਖਰਾਬ ਹੀ ਹੋਊਗਾ। ਚਲੋ ਇੱਥੇ ਆਪਾਂ ਮਿਲ ਕੇ ਕੰਮ ਸੀਗਾ ਥੋੜਾ ਜਿਹਾ ਇੱਥੇ ਮਾਰਕੀਟ 'ਚ, ਤੇ ਫਿਰ ਚੱਲਦੇ ਹਾਂ ਆਪਾਂ ਪਿੰਡ ਨੂੰ ਸਾਜਰੇ, ਕਿਉਂਕਿ ਕੱਲ ਨੂੰ ਫੇਰ ਲੁਧਿਆਣੇ ਵੱਲ ਜਾਣਾ ਹੈਗਾ ਯਾਰ। ਬਹੁਤ ਉਹ ਹੋਇਆ ਪਿਆ, ਉਹੀ ਜਾ ਕੇ ਮਾੜਾ ਮੋਟਾ ਜ਼ਮੀਨ ਜਮੂਨ ਵਾਹ ਲੈਂਦੇ ਆ, ਜਿੱਥੇ ਮੱਕੀ ਲਾਉਣੀ ਆ ਤਿਆਰ ਕਰਦੇ ਆ ਜਗ੍ਹਾ। ਚੱਲਦੇ ਆ ਜੀ ਹੁਣ ਆਪਾਂ ਪਿੰਡ ਨੂੰ, 22 ਨੰਬਰ ਆ ਗਏ। ਹਾਂਜੀ ਦੋਸਤੋ, ਆ ਗਏ ਆਪਾਂ, ਹੁਣੇ ਆਏ ਆ ਹਜੇ। ਤੇ ਪਿਆਰ ਆ ਤੁਹਾਨੂੰ, ਲਵ you ਆ ਸਾਰਿਆਂ ਨੂੰ। ਸਮਾਨ ਕੱਢ ਦਈਏ ਗੱਡੀ ਚੋਂ। ਤੇ ਅੱਜ ਛਿੰਟਾਂ ਵਾਲੇ ਗਿਆ ਸੀ, ਪਟਿਆਲੇ ਗਿਆ ਸੀ, ਮੱਥੇ ਮੁੱਥੇ ਟੇਕੇ ਐਨ ਵਧੀਆ। ਅੱਜ ਤੁਹਾਨੂੰ ਪਿਆਰ ਆ, ਜੁਗ ਜੁਗ ਜੀਓ ਤੁਸੀਂ ਸਾਰੇ। ਤੇ ਅੱਜ ਮੈਂ ਪਟਿਆਲੇ ਉੱਧਰ ਗਿਆ ਨਹੀਂ ਹੈਗਾ ਆਪਣਾ ਪੋਲੋ ਗਰਾਊਂਡ, ਜਿੱਥੇ ਡੌਗ ਸ਼ੋਅ ਸੀ, ਕਿਉਂਕਿ ਟ੍ਰੈਫਿਕ ਬਹੁਤ ਸੀ ਯਾਰ ਉੱਥੇ, ਨਹੀਂ ਤਾਂ ਮੈਂ ਰੁਕਣਾ ਸੀਗਾ। ਤੇ ਇੱਕ ਤੁਹਾਨੂੰ ਸੱਚੀ ਗੱਲ ਦੱਸਾਂ, ਜਿਹੜਾ ਮੈਂ ਅੱਜ ਪ੍ਰਸ਼ਾਦ ਪੀ ਲਿਆ ਸੀਗਾ ਉੱਥੇ, ਉਹਨੇ ਥੋੜਾ ਜਿਹਾ ਉਹ ਕਰਤਾ, ਤਾਂ ਮੈਂ ਸਾਜਰੇ ਲੰਘਿਆ ਆ, ਜੇ ਸੱਚ ਪੁੱਛਦੇ ਹੋ। ਬਾਕੀ ਤੁਹਾਨੂੰ ਪਿਆਰ ਆ, ਲਵ you ਆ। ਤੇ ਆ ਟਿੰਮੀ ਟੌਮ ਦਿਖਾਈ ਇੱਧਰ ਨੂੰ ਪਹਿਲਾਂ, ਬਹੁਤ ਉਹਦੇ ਵਿੱਚ ਬੈਠਾ ਹੈ, ਉਰੇ ਨੂੰ ਲਿਆ। ਆਓ ਤਾਂ ਤੁਹਾਡੀ ਚੀਜ਼ੀ ਆ ਗਈ, ਤੁਹਾਨੂੰ ਸ਼ਾਮ ਨੂੰ ਮਿਲ ਜੂਗੀ। ਠੀਕ ਆ ਬੇਟਾ, ਆ ਰੋਟੀ ਛੱਡੀ ਵੀ ਇੱਕ ਨੇ, ਇੱਕ ਨੇ ਛੱਡਤੀ ਟਿੰਮੀ ਨੇ। ਤੇ ਠੀਕ ਆ ਯਾਰ, ਓਕੇ ਆ, ਬਾਏ।